ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਤੱਕ। ਵਾਰ ਫਿਰ ਸਵਾਗਤ ਹੈ ਜੀ। ਅੱਜ ਸੈਕਟਰ ਇੱਕ ਸੌ ਤੇਈ 'ਚ ਇੱਕ ਸੌ ਚਾਲੀ ਗਜ ਦਾ ਘਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਦਾ ਫਰੰਟ ਪੱਚੀ ਫੁੱਟ ਹੈ। ਸਾਹਮਣੇ ਜੋ ਰੋਡ, ਵਾਈਡ ਰੋਡ ਹੈ। ਫਰੰਟ ਐਲੀਵੇਸ਼ਨ ਇਸ ਦਾ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਤਾਂ ਬਹੁਤ ਹੀ ਵਧੀਆ ਫਰੰਟ ਐਲੀਵੇਸ਼ਨ। ਪੋਰਚ ਏਰੀਆ ਇਸ ਦਾ, ਗੱਡੀ ਦੀ ਪਾਰਕਿੰਗ ਅੰਦਰ ਵੀ ਹੈ ਔਰ ਬਾਹਰ ਵੀ ਗੱਡੀ ਪਾਰਕ ਕਰ ਸਕਦੇ ਹਾਂ। ਔਰ ਨਿਊਲੀ ਬਿਲਡ ਇਹ ਘਰ ਹੈ, ਨਵੀਂ ਇਹ ਕੋਠੀ ਬਣੀ ਹੈ। ਇਸ ਦੇ ਵਿੱਚ ਫਾਈਨਲ ਟੱਚ ਇਸ ਨੂੰ ਦੇਣਾ ਹੈ, ਫਾਈਨਲਾਈਜ਼ ਕਰਕੇ ਇਸ ਨੂੰ ਫਿਨਿਸ਼ਿੰਗ ਕਰਕੇ ਦੇ ਦਿੱਤਾ ਜਾਏਗਾ, ਜਿਸ ਦੇ ਵਿੱਚ ਸਟੇਅਰਸ ਇਸ ਦੀਆਂ ਬਾਹਰ ਤੋਂ ਹੈ, ਪੌੜੀਆਂ ਬਾਹਰ ਤੋਂ। ਮੇਨ ਇਸ ਦਾ ਇਹ ਐਂਟਰੈਂਸ ਡੋਰ, ਇਸ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਜੋ ਕਾਫੀ ਵਾਈਡ ਔਰ ਉੱਪਰ ਹਾਈਟ ਤੱਕ ਇਹ ਮੇਨ ਇਸ ਦਾ ਇਹ ਐਂਟਰੈਂਸ ਡੋਰ ਹੈ। ਇਸ ਦੇ ਵਿੱਚ ਜੋ ਡਰਾਇੰਗ ਡਾਈਨਿੰਗ ਏਰੀਆ ਹੈ, ਇਹ ਵੀ ਬਹੁਤ ਸਪੇਸੀਅਸ ਹੈ ਔਰ ਵਿਟਰੀਫਾਈਡ ਟਾਈਲ ਮਾਰਬਲ ਲੁੱਕ ਦੇ ਨਾਲ। ਔਰ ਪਿੱਛੇ ਇਹ ਜੋ ਡਿਜ਼ਾਈਨ ਇਸ ਦੇ ਵਿੱਚ ਵਾਲਪੇਪਰ ਦਾ, ਪੀਓਪੀ ਦਾ ਔਰ ਸਿੰਪਲ ਇਸ ਦੇ ਵਿੱਚ ਸਾਰਾ ਸਿੰਪਲ ਸੋਬਰ ਕੰਮ ਕੀਤਾ ਗਿਆ। ਉੱਪਰ ਝੂਮਰ, ਲਾਈਟਿੰਗ, ਡਾਊਨ ਸੀਲਿੰਗ ਸਾਰਾ ਐਜ਼ it is ਮਿਲਣ ਵਾਲਾ। ਇਸ ਦੇ ਵਿੱਚ ਕਿਚਨ ਐਲ ਸ਼ੇਪ ਦੇ ਵਿੱਚ ਗ੍ਰੇ ਕਲਰ ਦੇ ਸਰਮਾਈਕਾ ਦੇ ਨਾਲ ਉੱਪਰ ਨੀਚੇ ਬਾਕਸ ਬਣਿਆ, ਤਾਂ ਕਾਫੀ ਖੁੱਲੀ ਡੁੱਲੀ ਕਿਚਨ ਇਸ ਦੇ ਵਿੱਚ ਬਣੀ ਹੋਈ ਹੈ। ਤੇ ਸਾਹਮਣੇ L E D panel, L E D panel ਦੇ ਵਿੱਚ ਵੀ ਇਹ ਜੋ ਉੱਪਰ ਤੱਕ ਸਾਰਾ ਫੁੱਲ ਕੰਪਲੀਟ ਇਸ ਦੇ ਵਿੱਚ ਕੀਤਾ ਗਿਆ, ਤਾਂ ਹੈਵੀ ਸਾਰਾ ਵੁਡਨ ਵਰਕ ਇਹਨਾਂ ਦੇ ਵਿੱਚ ਕੀਤਾ ਗਿਆ। ਫਸਟ ਸਾਡਾ ਇਹ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਮਾਰਬਲ ਲੁੱਕ ਦੇ ਨਾਲ ਜੋ ਵਿਟਰੀਫਾਈਡ ਟਾਈਲ, ਪਿੱਛੇ ਵਾਲਪੇਪਰ ਦਾ design, sliding cupboards, dressing area ਔਰ ਐਲਈਡੀ ਪੈਨਲ ਔਰ ਅਟੈਚ ਇਸ ਦਾ ਵਾਸ਼ਰੂਮ ਹੈ। ਇਸ ਦੇ ਵਿੱਚ ਵੀ ਸੈਨਟਰੀ ਦੀ ਫਿਟਿੰਗ ਔਰ ਜੋ ਇਸ ਦੇ ਵਿੱਚ ਸਾਰਾ ਬ੍ਰਾਂਡਡ ਕੰਮ ਕੀਤਾ ਗਿਆ, ਤਾਂ ਵਾਲ ਟੂ ਵਾਲ ਇਸ ਦੇ ਵਿੱਚ ਟਾਈਲ ਲਗਾਈ ਗਈ ਹੈ। ਤਾਂ ਸੈਕਿੰਡ ਇਹ ਸਾਡਾ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਸਾਰਾ ਕੰਮ ਕੀਤਾ ਗਿਆ, ਜਿਸ ਤਰ੍ਹਾਂ ਵਾਲਪੇਪਰ ਔਰ sliding cupboards wall to wall ਉੱਪਰ ਹਾਈਟ ਤੱਕ ਔਰ ਫਾਲ ਸੀਲਿੰਗ ਦਾ design, lamp, L E D panel, attach ਇਸ ਦਾ ਵਾਸ਼ਰੂਮ। ਇਸ ਦੇ ਵਿੱਚ ਵੀ ਸੀਟ, ਸ਼ਾਵਰ ਔਰ ਟਾਈਲ ਜੋ ਵਾਲ ਟਾਈਲ ਸਾਰਾ ਕੰਪਲੀਟ ਹੈ। ਔਰ ਵਾਸ਼ਿੰਗ ਏਰੀਆ ਇਸ ਦੇ ਨਾਲ ਹੀ ਇੱਧਰ ਪਿੱਛੇ ਵਾਸ਼ਿੰਗ ਏਰੀਆ ਦਿੱਤਾ ਗਿਆ, ਤੇ ਇਸ ਦੇ ਵਿੱਚ ਵੀ ਜੋ ਇਸ ਨੂੰ ਪਿੱਛੋਂ ਓਪਨ ਹੈ ਤੇ ਇਸ ਦੇ ਵਿੱਚ ਜਾਲ ਲਗਾ ਕੇ ਇਸ ਨੂੰ ਕਵਰ ਕੀਤਾ ਗਿਆ। ਤਾਂ ਫਸਟ ਫਲੋਰ ਤੇ ਵੀ ਇੱਕ ਨਜ਼ਰ ਮਾਰਦੇ ਹਾਂ। ਤਾਂ ਫਸਟ ਫਲੋਰ ਤੇ ਅਸੀਂ ਪਹੁੰਚ ਗਏ, ਤਾਂ ਇਸ ਦੇ ਵਿੱਚ ਜੋ ਸਟੇਅਰਸ ਅਸੀਂ ਦੇਖ ਰਹੇ ਹਾਂ ਬਾਹਰ ਤੋਂ, ਪੌੜੀਆਂ ਇਸ ਦੀਆਂ ਦਿੱਤੀਆਂ ਗਈਆਂ, ਉੱਪਰ ਵੀ ਇਸ ਦੇ ਵਿੱਚ ਇਹ ਡਿਜ਼ਾਈਨ। ਔਰ ਫਸਟ ਫਲੋਰ ਤੇ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਇੱਧਰ ਲੈਫਟ ਸਾਈਡ ਤੇ ਜੋ ਕਿਚਨ ਦੀ ਪ੍ਰੋਵੀਜ਼ਨ ਦਿੱਤੀ ਗਈ ਹੈ, ਤੇ ਇਸ ਨੂੰ ਕਿਚਨ ਨੂੰ ਵੀ ਤਿਆਰ ਕੀਤਾ ਜਾ ਸਕਦਾ ਹੈ। ਵਨ ਬੀ ਐਚ ਕੇ ਇਸ ਦੇ ਫਸਟ ਫਲੋਰ ਤੇ ਬਣਿਆ, ਫਾਲ ਸੀਲਿੰਗ, ਏਸੀ ਦੀ ਵਾਇਰਿੰਗ ਅੰਡਰਗਰਾਉਂਡ। ਔਰ ਜੋ ਇਸ ਦਾ ਫਸਟ ਫਲੋਰ ਦਾ ਇਹ ਬੈੱਡਰੂਮ ਹੈ, ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਵਾਲਪੇਪਰ, ਐਲਈਡੀ ਪੈਨਲ ਔਰ ਡਰੈਸਿੰਗ ਏਰੀਆ ਇਸ ਦੇ ਵਿੱਚ ਅਲੱਗ ਕੀਤਾ ਗਿਆ ਔਰ ਨਾਲ ਹੀ ਸਾਹਮਣੇ ਅੱਗੇ ਅਟੈਚ ਇਸ ਦਾ ਵਾਸ਼ਰੂਮ ਦਿੱਤਾ ਗਿਆ।
ਟੂ B H K ਇਸ ਦੇ ਗਰਾਊਂਡ ਫਲੋਰ ਤੇ ਔਰ ਵਨ B H K ਇਸ ਦੇ ਫਸਟ ਫਲੋਰ ਤੇ ਬਣਿਆ ਹੈ। ਤਾਂ ਬੈਕ ਸਾਈਡ ਤੇ ਇਹ ਓਪਨ ਜੋ ਏਰੀਆ, ਓਪਨ ਇਹ ਵਿਹੜਾ ਦਿੱਤਾ ਗਿਆ ਹੈ। ਅੰਡਰਗਰਾਉਂਡ ਸਾਰੀ ਵਾਇਰਿੰਗ ਔਰ ਟਾਈਲ ਟਰੇਸਿੰਗ ਤੋਂ ਲੈ ਕੇ ਕਬੋਰਡਸ ਤੱਕ ਸਾਰਾ ਬ੍ਰਾਂਡਡ ਕੰਮ ਕੀਤਾ ਗਿਆ। ਸੈਕਟਰ ਇੱਕ ਸੌ ਤੇਈ ਨੀਅਰ ਬਾਈ ਏਅਰਪੋਰਟ ਰੋਡ ਦੀ ਲੋਕੇਸ਼ਨ ਹੈ। ਡੇਢ ਸਟੋਰੀ ਇਹ ਘਰ ਬਣਿਆ ਔਰ ਨਕਸ਼ਾ ਇਸ ਦਾ ਡਬਲ ਸਟੋਰੀ ਦਾ ਪਾਸ ਹੈ। ਅਗਰ ਤੁਸੀਂ ਵਨ ਰੂਮ ਵਨ B H K ਇਸ ਦੇ ਫਸਟ ਫਲੋਰ ਤੇ ਹੋਰ ਬਣਾਉਣਾ ਤਾਂ ਉਸ ਨੂੰ ਵੀ ਤਿਆਰ ਕਰ ਸਕਦੇ ਆ। ਤੇ ਇਹ ਬਹੁਤ ਹੀ ਵਧੀਆ ਲੋਕੇਸ਼ਨ ਤੇ ਸੈਕਟਰ ਇੱਕ ਸੌ ਤੇਈ ਦੇ ਵਿੱਚ ਇੱਕ ਸੌ ਚਾਲੀ ਗਜ ਦਾ ਘਰ, ਪੱਚੀ ਫੁੱਟ ਫਰੰਟ ਔਰ ਇਸ ਦੀ ਪੰਜਾਹ ਫੁੱਟ ਬੈਕ ਹੈ। ਤੇ ਇਸ ਦੇ ਰੇਟ ਜਾਣਨ ਲਈ ਔਰ ਜੋ ਇਸ ਨੂੰ ਵਿਜ਼ਿਟ ਕਰਨ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।